ਅਕਾਲ ਪੁਰਖ ਵਾਹਿਗੁਰੂ ਦੀ ਗੱਲ ਨਹੀਂ ਹੁੰਦੀ, ਉਹ ਦੀ ਸਿਫਤ ਸਲਾਹ ਤੇ ਵਡਿਆਈ ਨਹੀਂ ਹੁੰਦੀ, ਉਹ ਇਸ ਤਰ੍ਹਾਂ ਦੇ ਘਰ ਨੇ, ਇਸ ਤਰ੍ਹਾਂ ਦੇ ਹਿਰਦੇ ਹਨ। ਹਿਰਦਾ ਵੀ ਇੱਕ ਘਰ ਹੈ, ਅੰਦਰਲਾ ਹਿਰਦਾ ਘਰ ਹੈ। ਹਿਰਦੇ ਦੇ ਵਿੱਚ ਸਾਧਨਾ ਨਹੀਂ ਹੈ, ਉਸ ਦੀ ਅਵਸਥਾ ਇਸ ਤਰ੍ਹਾਂ ਦੀ ਆ। ਕਬੀਰ ਸਾਹਿਬ ਕਹਿੰਦੇ, ਜਿਹ ਘਰ ਸਾਧ ਨਾ ਸੇਵੀਐ ਹਰ ਕੀ ਪੂਜਾ ਨਾਹੀ, ਤਿਹ ਘਟ ਮਰਹਟ ਸਾਰਖੇ ਭੂਤ ਵਸੇ ਤਨ ਮਾਹੇ। ਕਹਿੰਦੇ ਅਜਿਹੇ ਘਰਾਂ ਦੇ ਵਿੱਚ, ਅਜਿਹੇ ਹਿਰਦਿਆਂ ਦੇ ਵਿੱਚ ਭੂਤ ਪ੍ਰਵਿਰਤੀਆਂ ਹੀ ਵਸਣਗੀਆਂ। ਭੂਤ ਪ੍ਰਵਿਰਤੀਆਂ ਨੇ, ਭੂਤ ਮਨ ਦੇ ਫੁਰਨੇ ਹਨ। ਇਹ ਨਹੀਂ ਕਿ ਕੋਈ ਤੁਹਾਨੂੰ ਉਹ ਸਿਵਿਆਂ ਚੋਂ ਉੱਠ ਕੇ ਕੋਈ ਚਿਖਾ ਦੇ ਵਿੱਚੋਂ ਚਿੰਬੜ ਗਿਆ, ਉਹ ਕੀ ਚਿੰਬੜ ਕੇ ਕਰੇਗਾ? ਤੁਸੀਂ ਤਾਂ ਆਪ ਹੀ ਭੁੱਖੇ ਮਰਦੇ ਹੋ। ਜੇ ਤੁਹਾਡੇ ਨਾਲ ਚਿੰਬੜੂਗਾ ਉਹ ਉਹ ਹੋਰ ਭੁੱਖਾ ਮਰੂਗਾ। ਉਹ ਚਿੰਬੜਦੀ ਉਹਨੂੰ ਨੇ ਭੁੱਖੇ ਮਰਦੇ ਨੂੰ। ਕਦੇ ਕਿਸੇ ਬਿਜ਼ਨਸਮੈਨ ਨੂੰ ਦੇਖਿਆ ਵੀ ਭੂਤ ਚਿੰਬੜ ਗਿਆ? ਕਦੇ ਕਿਸੇ ਇੰਜੀਨੀਅਰ ਨੂੰ ਦੇਖਿਆ ਭੂਤ ਚਿੰਬੜ ਗਿਆ? ਕਦੇ ਕਿਸੇ ਐਮਐਲਏ ਮੰਤਰੀ ਨੂੰ ਦੇਖਿਆ, ਕਦੇ ਪ੍ਰਧਾਨ ਮੰਤਰੀ ਨੂੰ ਦੇਖਿਆ ਭੂਤ ਚਿੰਬੜ ਗਿਆ? ਇਹ ਚਿੰਬੜੂ ਹੀ ਉਹਨੂੰ ਨਿਕੰਮੇ ਨੂੰ ਜਿਹੜਾ ਤਾਸ਼ ਖੇਡ ਕੇ ਸਾਰਾ ਦਿਨ ਤਾਸ਼ ਖੇਡ ਕੇ ਜਾਊ ਜਾਂ ਲੋਕਾਂ 'ਚ ਐਵੇਂ ਕੰਧਾਂ ਕੋਲਾਂ 'ਚ ਵੱਜਦਾ ਫਿਰੂ, ਕਦੇ ਇਹਨੂੰ ਭੂਤ ਚਿੰਬੜ ਗਿਆ। ਉਹਦਾ ਮਨ ਹੀ ਭੂਤ ਵਰਗਾ ਹੋ ਰਿਹਾ, ਉਹਦੇ ਅੰਦਰੋਂ ਚੱਜ ਦੀ ਆਵਾਜ਼ ਨਹੀਂ ਆਉਂਦੀ। ਸਾਢੇ ਨੌ ਵਜੇ ਤੇ ਉਹ ਉੱਠਦਾ। ਜਦੋਂ ਗੁਰਬਾਣੀ ਪੜ੍ਹਦੇ ਹੁੰਦੇ ਨੇ ਉਦੋਂ ਉਹ ਕੰਨਾਂ ਦੇ ਉੱਪਰ ਸਮਾਰ ਕੇ ਕੱਪੜਾ ਲੈ ਲੈਂਦਾ ਵੀ ਮੇਰੇ ਰਜਾਈ ਦੇ ਵਿੱਚ ਆਵਾਜ਼ ਨਾ ਆ ਜੇ। ਇਹ ਭੂਤ ਪ੍ਰਵਿਰਤੀ ਦਾ ਨਾਂ ਹੈ, ਮਾੜੀਆਂ ਆਦਤਾਂ ਦਾ ਨਾਂ ਹੈ। ਕੋਈ ਕਹੂਗਾ ਮੈਨੂੰ ਫਲਾਣਾ ਚਿੰਬੜ ਗਿਆ, ਮੈਨੂੰ ਮਾਈ ਚਿੰਬੜ ਗਈ, ਮੈਨੂੰ ਬਾਬਾ ਚਿੰਬੜ ਗਿਆ, ਲੈ ਸੁਣ ਲਓ, ਮੈਨੂੰ ਫਲਾਣਾ ਦੇਵੀ ਦੇਵਤਾ ਚਿੰਬੜ ਗਿਆ। ਕਿਉਂ ਤੇਰੇ ਗੁੜ ਲੱਗਿਆ? ਧਿਆਨ ਦੇਣ ਦੀ ਲੋੜ ਹੈ। ਇਹ ਸਾਰੇ ਟਕਭੰਜ ਛੱਡ ਕੇ ਆਪਣੇ ਮਨ ਨੂੰ ਪਹਿਲਾਂ ਸ਼ਾਂਤ ਕਰਨ ਦੇ ਲਈ ਕੋਈ ਤਰੀਕਾ ਲੱਭੋ ਵੀ ਮੇਰਾ ਅਵਚੇਤਨ ਮਨ ਤੋਂ ਚੇਤਨ ਮਨ ਕਿਵੇਂ ਬਣੇ। ਜਿਹਦਾ ਅਵਚੇਤਨ ਮਨ ਹੈ, ਜਿਹਦਾ ਮਨ ਹੀ ਟਿਕਾਣੇ ਤੇ ਨਹੀਂ, ਉਹਨੂੰ ਕਹਿੰਦੇ ਭੂਤ ਚਿੰਬੜ ਗਈ। ਨਹਾਉਂਦਾ ਚੌਦਾਂ ਚੌਦਾਂ ਦਿਨ ਨਹੀਂ, ਸਿਰ 'ਚ ਖੁਰਕ ਹੋਈ ਜਾਂਦੀ ਹੈ ਤੇਰੇ, ਮੂੰਹ ਵੇਲੇ ਸਿਰ ਧੋ ਕੇ ਚਾਹ ਪਾਣੀ ਤੂੰ ਨਹੀਂ ਪੀਂਦਾ, ਤੂੰ ਤੇ ਆਪ ਹੀ ਭੂਤ ਬਣਿਆ ਫਿਰਦਾ। ਧਿਆਨ ਦੇਣ ਦੀ ਲੋੜ ਹੈ ਇੱਧਰਲੇ ਪਾਸੇ ਨੂੰ ਵੀ ਅਸੀਂ ਹਰ ਜ਼ਿੰਦਗੀ ਦਾ ਇੱਕ ਟਾਈਮ ਟੇਬਲ ਬਣਾਈਏ। ਜਿਹੜੇ ਸਕੂਲ ਦੀ ਸਮਾਂ ਸਾਰਣੀ ਨਹੀਂ ਹੈ, ਸਮੇਂ ਤੇ ਪੀਰੀਅਡ ਨਹੀਂ ਲੱਗਦੇ, ਉਹ ਸਕੂਲ ਸਿੱਖਿਆ ਦੇ ਪੱਖ ਤੋਂ ਪਛੜਿਆ ਹੋਇਆ ਸਕੂਲ ਹੁੰਦਾ। ਜਿਹੜੇ ਸਰੀਰ ਦੀ ਕੋਈ ਸਮੇਂ ਦੀ ਸਾਰਣੀ ਨਹੀਂ ਹੈ, ਕਿਹੜੇ ਸਮੇਂ ਸੌਣਾ ਹੈ, ਕਿਹੜੇ ਸਮੇਂ ਜਾਗਣਾ ਹੈ, ਕਿਹੜੇ ਸਮੇਂ ਖਾਣਾ ਪੀਣਾ ਹੈ, ਕਿਹੜੇ ਸਮੇਂ ਆਪਣੇ ਬਸਤਰ ਸਹੀ ਸਾਫ਼ ਸੁਥਰੇ ਰੱਖਣੇ ਨੇ, ਕਿਹੜੇ ਸਮੇਂ ਨਹਾਉਣਾ ਧੋਣਾ ਹੈ, ਕਿਹੜੇ ਸਮੇਂ ਆਪਣੀ ਕਿਰਤ ਨੂੰ ਤੁਰਨਾ ਹੈ, ਕਿਹੜੇ ਸਮੇਂ ਪੜ੍ਹਨ ਲਿਖਣ ਨੂੰ ਜਾਣਾ ਹੈ। ਜਿਹੜੇ ਦੀ ਕੋਈ ਸਮਾਂ ਸਾਰਣੀ ਹੀ ਨਹੀਂ, ਉਹਨੂੰ ਪ੍ਰੇਤ ਹੀ ਸਮਝੋ, ਕਿਉਂਕਿ ਉਹਨੂੰ ਪਤਾ ਹੀ ਨਹੀਂ ਖਾਣਾ ਪੀਣਾ ਕੀ ਹੈ। ਉਹ ਉਹੀ ਆ ਮਲੇਛ ਧਾਨ ਲੈ ਪੂਜੇ ਪ੍ਰਾਣ, ਆਪਣੇ ਪ੍ਰਾਣ ਹੀ ਪੂਜਦਾ ਫਿਰਦਾ ਹੈ। ਫਿੱਟਾ ਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਣ ਹੇਤ। ਕਹਿੰਦੇ ਅਜਿਹਾ ਕੋਹੜ ਦੀ ਨਿਆਈਆਂ ਅਜਿਹਾ ਜਿਉਣਾ, ਇਸ ਤਰ੍ਹਾਂ ਦਾ ਜੀਵਨ ਕੋਹੜ ਦੀ ਨਿਆਈ ਹੈ। ਜਿਸ ਨੇ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਹੀ ਨਹੀਂ ਰੱਖਿਆ, ਆਪਣੇ ਮਨ ਦੇ ਪਿੱਛੇ ਲੱਗ ਕੇ ਕਿਤੇ ਕਿਤੇ ਤੁਰ ਜਾਂਦਾ, ਕਿਤੇ ਕਿਤੇ। ਕਈ ਆਪਾਂ ਬੰਦੇ ਦੇਖਦੇ ਹੁੰਦੇ ਆ, ਉਹਨੂੰ ਜਿਹੜਾ ਮਰਜ਼ੀ ਖਿੱਚ ਕੇ ਲੈ ਜੇ। ਜੇ ਕੋਈ ਮਾਈ ਤੇ ਜਾਂਦਾ ਉਹ ਉੱਧਰ ਹੀ ਵਗ ਜੂ, ਜੇ ਕੋਈ ਰੋਡੇ ਘੋਡੇ ਸਾਹ ਤੇ ਜਾਂਦਾ ਉੱਧਰ ਹੀ ਵਗ ਜੂ, ਜੇ ਕੋਈ ਕਿਸੇ ਬੀੜੀਆਂ ਪੀਣ ਵਾਲੇ ਕੋਲੇ ਜਾਂਦਾ ਉੱਧਰ ਨੂੰ ਚਲਿਆ ਜਾਊ, ਜੇ ਕੋਈ ਠੇਕੇ ਨੂੰ ਜਾਂਦਾ ਤਾਂ ਉਹਦੇ ਪਿੱਛੇ ਚਲਿਆ ਜਾਊ। ਆਪਣੇ ਘਰ ਦਾ, ਹਿਰਦੇ ਰੂਪੀ ਘਰ ਦਾ ਵੀ ਖਿਆਲ ਨਹੀਂ, ਆਪਣੀਆਂ ਪਰਿਵਾਰ ਪ੍ਰਤੀ ਜ਼ਿੰਮੇਵਾਰੀਆਂ ਦਾ ਵੀ ਕੋਈ ਖਿਆਲ ਨਹੀਂ। ਚੰਗੇ ਨਾਗਰਿਕ ਦੇ ਆਪਾਂ ਗੁਣ ਪੜ੍ਹਦੇ ਹੁੰਦੇ ਸੀ। ਇੱਕ ਚੰਗਾ ਨਾਗਰਿਕ ਆਪਣੇ ਪਰਿਵਾਰ ਪ੍ਰਤੀ ਜ਼ਿੰਮੇਵਾਰੀਆਂ ਨੂੰ ਨਿਭਾਉਂਦਾ ਹੈ। ਉਹ ਪਾਗਲ ਜਾਂ ਦਿਵਾਲੀਆ ਨਾ ਹੋਵੇ, ਉਹ ਪੜ੍ਹਿਆ ਲਿਖਿਆ ਹੋਵੇ, ਉਹ ਹਰ ਗੱਲ ਨੂੰ ਸਮਝਦਾ ਹੋਵੇ, ਉਹ ਬੈਠਣ ਉੱਠਣ ਜਾਣਦਾ ਹੋਵੇ। ਆਪਾਂ ਚੰਗੇ ਨਾਗਰਿਕ ਦੇ ਗੁਣ ਪੜ੍ਹਦੇ ਹੁੰਦੇ ਸੀ ਨਾ, ਪਰ ਅੱਜ ਸਾਡੇ ਬੱਚੇ ਚੰਗੇ ਨਾਗਰਿਕ ਦੇ ਗੁਣ ਪੜ੍ਹਨ ਦੀ ਥਾਂ ਸਾਡੇ ਬੱਚੇ ਕਾਰਟੂਨ ਦੇਖਦੇ ਨੇ ਜਾਂ ਪਬਜੀ ਖੇਡਦੇ ਨੇ ਜਾਂ ਕੁਝ ਹੋਰ ਖੇਡੀ ਜਾਂਦੇ ਨੇ, ਭੈਣਾਂ ਸੀਰੀਅਲ ਦੇਖੀ ਜਾਂਦੀਆਂ ਨੇ। ਅੱਜ ਇਸੇ ਕਰਕੇ ਜਿਹੜੇ ਘਰਾਂ ਦੇ ਕੁੰਡੇ ਨੇ ਉਹ ਨੌ ਨੌ ਵਜੇ ਤੱਕ ਖੁੱਲ੍ਹਦੇ ਨਹੀਂ, ਕੰਮ ਕੋਈ ਕਰਦੇ ਨਹੀਂ। ਤੇ ਅੱਜ ਚੀਕ ਚਿਹਾੜਾ ਉਹੀ ਹੈ ਜਿਹੜਾ ਫਰੀਦ ਸਾਹਿਬ ਕਹਿ ਕੇ ਗਏ ਸੀ, ਫਰੀਦਾ ਮੈਂ ਦੇਖਿਆ ਦੁੱਖ ਮੁਝਕੂ ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹ ਹੈ ਅੱਗ। ਉਹਨਾਂ ਨੇ ਆਪਣੀ ਸੋਚ ਨੂੰ ਜਦੋਂ ਘੁਮਾਇਆ, ਆਪਣੀ ਪ੍ਰਵਿਰਤੀ ਨੂੰ ਘੁਮਾਇਆ, ਉਹਨਾਂ ਨੇ ਘਰ ਦੇ ਘਰਾਂ ਦੇ ਵਿੱਚ ਕਲ ਕਲੇਸ਼ਾਂ ਦੀ ਅੱਗ ਨੂੰ ਦੇਖਿਆ ਤੇ ਬਿਆਨ ਕਰ ਦਿੱਤਾ, ਸਾਨੂੰ ਸੇਧ ਦਿੱਤੀ, ਇਸ ਅੱਗ ਤੋਂ ਬਚਣ ਦੀ ਕੋਸ਼ਿਸ਼ ਕਰੋ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨਾ ਕਰੋ। ਜਿਹੜੇ ਨਹੀਂ ਜੁੜਦੇ, ਉੱਠ ਫਰੀਦਾ ਊਂਝੂ ਸਾਜ ਸੁਬਹ ਨਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ। ਉਸ ਮਨ ਤੋਂ ਜੰਜਾਲ ਨੂੰ ਲਾਹ ਦੇ, ਜਿਹੜਾ ਸਿਰ ਸਾਈਂ ਨੂੰ ਨਹੀਂ ਝੁਕਦਾ ਉਹ ਸਿਰ ਦਾ ਕਰਾਉਣਾ ਕੀ ਹੈ।
ਜਿਹੜੇ ਘਰ ਦੇ ਵਿੱਚ, ਜਿਹੜੇ ਹਿਰਦੇ ਦੇ ਵਿੱਚ ਭਾਵਨਾ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨਾ, ਅੰਮ੍ਰਿਤ ਵੇਲੇ ਜਾਗਣਾ ਪਵੇਗਾ। ਭਿੰਨੀ ਰੈਨੜੀਏ ਚਮਕਨ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਉਹ ਅਕਾਲ ਪੁਰਖ ਵਾਹਿਗੁਰੂ ਦੇ ਪਿਆਰੇ ਜਾਗਦੇ ਹਨ। ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਕਹਿੰਦੀ ਆ ਸਾਰੀਆਂ ਸੰਗਤਾਂ ਦਾ।